ਫੜ ਲੈ ਫੜ ਲੈ, ਇਹਨੇ ਉੱਤੋਂ ਤੋਂ ਨਾ ਕਰਦਾ ਸੀ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ ਕੀਮਤੀ। ਕਿਹੜਾ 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 ਕੱਦ ਵਾਲਾ? ਛੋਟੇ ਕੱਦ ਵਾਲਾ, ਛੋਟੇ ਕੱਦ ਵਾਲਾ। ਇਹ ਕੀ ਆਇਆ? ਗਿਫਟ ਆਇਆ ਭਾਈ ਗੁਰਦੀਪ।
ਆ ਵੇਖ, ਉਹਨਾਂ ਨੂੰ ਦੱਸਤਾ ਸੀ ਉਹਨਾਂ ਨੇ।
ਅਸੀਂ ਨਹੀਂ ਰਹਿ ਸਕਦੇ।
ਅਸੀਂ ਮੋਗੇ ਚੱਲੇ ਆ।
ਠੀਕ ਹੈ ਮੈਮ, ਅੱਜ ਮੋਗੇ ਚੱਲੇ ਆ ਤੇ ਦੇਖੋ ਮੈਂ ਮੈਮ ਆ ਲੈਪਟਾਪ ਦੇ ਵਿੱਚ ਤੁਹਾਡਾ ਕੀ ਹੈ ਜੀ?
ਤੇ Guggu ਦੀ ਵਜ੍ਹਾ ਨਾਲ ਸਾਡਾ ਸਾਰਾ ਦਿਨ ਵੀ ਖਰਾਬ ਹੋ ਗਿਆ।
Guggu ਦਾ ਤੁਸੀਂ ਚਲਾ
ਜਾ ਵੜਦੇ ਤੁਸੀਂ।
ਮੈਂ ਗੁੱਸਾ ਕਰਕੇ ਚੱਲ ਗਏ ਜੀ। ਨਾਲ ਜਾਏਗਾ ਔਰ ਇਸਕੋ ਕੁਝ ਦਵਾ ਕਰ ਲਾਏਗਾ।
ਗਿਫਟ ਸੋਹਣਾ ਗਿਫਟ ਆ।
ਉਹਨਾਂ ਨੇ ਦਿੱਤਾ ਸੀਗਾ।
ਕਿੰਨੇ ਦਿੱਤਾ?
ਇਹਨੇ।
ਹਾਂ, ਮੈਂ ਦਿੱਤਾ, ਉਹਨਾਂ ਨੇ ਨਾ ਦਿੱਤਾ ਇੱਥੋਂ ਉਹਨਾਂ ਨੇ। ਕਾਕੇ ਕਿਹਨਾਂ ਨੇ ਦਿੱਤਾ?
ਮੇਰਾ ਫੋਨ
ਨੇ ਨਹੀਂ ਦਿੱਤਾਗਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਟਾਈਮ ਨਾਲ ਚਲਾ ਦਿੰਦੀ ਮਸ਼ੀਨਾਂ। ਆ ਝੋਲਾ ਬਣ ਰਿਹਾ। ਵਾਓ, ਸਾਰਾ ਦਿਨ ਕੰਮ, ਬਹੁਤ ਬਿਜੀ ਸਕੇਜੂਲ ਆ ਗੁਰਦੀਪ ਦਾ ਵੀ। ਮੱਝਾਂ 'ਚ ਤਾਂ ਫੇਰ ਨਹੀਂ ਵੜਦੀ ਪਈ ਨਾ ਤੂੰ?
ਤੇ ਹੁਣ ਕਿੱਧਰ ਕਿੱਧਰ ਵੜਾਂ?
ਬਈ ਮੱਝਾਂ ਦਾ ਕੰਮ ਨਹੀਂ ਛੱਡ ਸਕਦੀ, ਐਕਸਕਿਊਜ਼ ਮੀ।
ਤੇ ਆਪ ਹੀ ਮੈਂ ਹੀ ਜਾਨੀ ਕਰਦੀ ਇਹਨਾਂ ਨੂੰ ਕਹਿੰਨੀ ਆ।
ਬਸ ਕਰਿਆ ਕਰ ਬਸ।
ਫੇਰ ਹੀ ਕੰਮ ਹੁੰਦਾ।
ਫੜ ਲੈ ਫੜ ਲੈ, ਇਹਨੇ ਉੱਤੋਂ ਤੋਂ ਨਾ ਕਰਦਾ ਸੀ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ ਕੀਮਤੀ। ਇਹ- ਇਹ ਵੀ ਤੂੰ ਐਸ ਜਸਪਾਲ ਵਰਗਾ ਲੱਗਣ ਦਿਆ ਸੌਂ ਲੱਗੇ, ਪਰ ਤੂੰ ਉਹਦੇ ਨਾਲ ਤਾਂ ਲੰਮਾ ਹੋ ਜਾਣਾ ਵਾ। ਹਾਂ, ਐਡਾ ਹੀ ਆ, ਐਡਾ ਐਡਾ ਕੀ ਆ, ਨਿੱਕਾ ਹੀ ਆ, ਐ- ਐਡਾ ਕੀ ਆ, ਪਰ ਤੇਰਾ ਤਾਂ ਕੱਦ ਬਹੁਤ ਹੋ ਜਾਣਾ ਆ। ਕਿਹੜਾ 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 ਕੱਦ ਵਾਲਾ? ਛੋਟੇ ਕੱਦ ਵਾਲਾ, ਛੋਟੇ ਕੱਦ ਵਾਲਾ ਜਸਪਾਲ, ਤੇਰਾ ਜਸਮਾਨ ਹੋ ਗਿਆ ਹੀ ਫੁੱਲ। ਨਹੀਂ, ਵਾਓ, ਇਹ ਕੀ ਆਇਆ? ਗਿਫਟ ਆਇਆ ਭਾਈ ਗੁਰਦੀਪ।
ਆ ਵੇਖ, ਉਹਨਾਂ ਨੂੰ ਦੱਸਤਾ ਸੀ ਉਹਨਾਂ ਨੇ।
ਅਸੀਂ ਨਹੀਂ ਰਹਿ ਸਕਦੇ। ਗੁਰਦੀਪ ਚ ਸਬਰ ਨਹੀਂ। ਵਾਓ, ਇਹ ਕੀ ਆਇਆ? ਵਾਹ ਜੀ ਵਾਹ, ਆਹ ਸਭ ਤੋਂ ਘੈਂਟ ਆ।
ਬੋਲਣ ਵਾਲੀ ਲੱਗਦੀ ਦਿਖਾ ਨਹੀਂ।
ਤੇ ਫਿਰ ਇਹਦੀਆਂ ਲਾਈਟਾਂ ਕਿਵੇਂ ਚੱਲਣਗੀਆਂ?
ਲਾਈਟਾਂ ਖੜਨਾ। ਵਾਹ ਜੀ ਵਾਹ, ਆਹ ਸਭ ਤੋਂ ਘੈਂਟ ਆ।
ਹਾਏ ਵਾਹ, ਹਾਏ ਵਾਹ।
ਸਤਿ ਸ਼੍ਰੀ ਅਕਾਲ। ਤੁਹਾਨੂੰ ਮਿਲਣ ਆਇਆ ਸੀ ਕੋਈ ਤਾਂ ਉਹ ਕਹਿੰਦੇ ਪ੍ਰਭ ਨੂੰ ਤੇ ਹਾਲੀ ਨੂੰ ਮਿਲਣਾ ਹੈ ਕਿਉਂ ਨਹੀਂ ਗੇ? ਮਿਲ ਲਿਆ ਤੁਹਾਨੂੰ ਉਹਨਾਂ ਨੇ? ਸੌਰੀ ਮੈਮ ਆਏ ਹੋਏ ਨੇ ਅੱਜ। ਕਿੱਥੇ ਚੱਲੇ ਮੈਮ ਤੁਸੀਂ?
ਅਸੀਂ ਮੋਗੇ ਚੱਲੇ ਆ।
ਠੀਕ ਹੈ ਮੈਮ, ਅੱਜ ਮੋਗੇ ਚੱਲੇ ਆ ਤੇ ਦੇਖੋ ਮੈਂ ਮੈਮ ਆ ਲੈਪਟਾਪ ਦੇ ਵਿੱਚ ਤੁਹਾਡਾ ਕੀ ਹੈ ਜੀ?
ਸਾਡੇ ਡਿਜ਼ਾਈਨ ਆ ਮਸ਼ੀਨ ਦੇ, ਤੇ ਅੱਜ ਇਹ ਖਰਾਬ ਹੋ ਗਿਆ ਤੇ Guggu ਦੀ ਵਜ੍ਹਾ ਨਾਲ ਸਾਡਾ ਸਾਰਾ ਦਿਨ ਵੀ ਖਰਾਬ ਹੋ ਗਿਆ।
Guggu ਤਾਂ ਮੱਕੀ ਬੀਜਣ ਗਿਆ ਹੈ।
Guggu ਛੇਤੀ ਆਇਆ ਨਹੀਂ ਤੇ ਹੁਣ ਟਾਈਮ
ਸੋ ਅੱਜ ਮੈਮ ਸਾਨੂੰ ਜੀਪ ਚਲਾ ਕੇ ਦਿਖਾਉਣਗੇ। ਆਓ ਮੈਮ।
ਨੋ
ਫਿਰ ਤਾਂ ਪਹੁੰਚ ਗਏ।
ਚਲੋ ਭੈਣ ਆਜੋ ਮੈਮ ਪਲੀਜ਼। ਮੈਮ ਇੱਧਰਲੇ ਪਾਸੇ ਬੈਠੋ, ਤੁਸੀਂ ਬਾਹਰ ਜਾਣਾ ਹੈ, ਤੁਹਾਨੂੰ ਫੋਰਨ ਦੇ ਵਿੱਚ ਕੋਈ ਪ੍ਰੋਬਲਮ ਹੋਗੀ, ਤੁਸੀਂ ਚਲਾ।
ਨਹੀਂ, ਅਸੀਂ ਉੱਤੇ ਜਾ ਵੜਦੇ, ਤੁਸੀਂ ਕਰ ਲਓ, ਡਰਾਈਵ ਕਰ ਲਓ, ਅਸੀਂ ਬਹਿਣ ਵਾਲੇ ਹੀ ਆ।
ਮੈਮ ਗੁੱਸਾ ਕਰਕੇ ਚਲ ਗਏ ਜੀ। हम है, ये गुरदीप है। आज इसने कुछ खरीदना है, हम इसको नाल जाएगा और इसको कुछ दवा कर लाएगा। Very good.
ਅੱਕ ਠੀਕ ਆ ਗਿਫਟ, ਸੋਹਣਾ ਗਿਫਟ ਆ।
ਉਹਨਾਂ ਨੇ ਦਿੱਤਾ ਸੀਗਾ।
ਤੇ ਮਿਲਿਆ ਵਾ ਉਹਨਾਂ ਨੇ।
ਕਿੰਨੇ ਦਿੱਤਾ?
ਇਹਨੇ
ਹਾਂ ਮੈਂ ਦਿੱਤਾ, ਉਹਨਾਂ ਨੇ ਨਾ ਦਿੱਤਾ ਇੱਥੋਂ ਉਹਨਾਂ ਨੇ। ਕਾਕੇ ਕਿਹਨਾਂ ਨੇ ਦਿੱਤਾ?
ਮੇਰਾ ਫੋਨ ਬੱਲ ਨੇ ਨਹੀਂ ਦਿੱਤਾਗਾ, ਉਹਨਾਂ ਨੇ ਦਿੱਤਾ ਦੁਕਾਨ ਵਾਲੇ ਨੇ।
ਉਹ ਲੈ, ਨਹੀਂ ਫੱਡੂ ਮੈਂ ਇੱਕ ਤਾਂ ਤੇ ਮੇਰਾ ਪੰਜ ਹਜ਼ਾਰ ਰੁਪਈਆ ਲੱਗ ਗਿਆ।
ਪੰਜ ਹਜ਼ਾਰ ਲਾਤਾ ਇਹਦੇ ਤੇ।
ਹੋਰ ਪਚਵੰਜਾ ਸੌ ਮੰਗਦੀ, ਪੰਜ ਚ ਖਰੀਦ ਲਿਆ ਤੇ ਅਸੀਂ।
ਸੋਹਣਿਓ ਕਿੰਨੇ ਪੈਸੇ ਨੇ ਪਰਸ 'ਚ? ਕਿੰਨੇ ਪੈਸੇ ਸੋਹਣਿਓ ਇਹਦੇ 'ਚ?
ਇਹਦੇ ਚ ਤਾਂ ਬਹੁਤ ਪੈਸਾ ਹੈ।
ਦਿਖਾਇਓ।
ਅੱਜ ਮੇਰੇ ਬੇਬੀ ਨੇ ਮੈਨੂੰ ਦਿੱਤੇ ਆ। ਨਹੀਂ ਮੈਂ ਤੁਸੀਂ ਕੱਢ ਲਓਗੇ।
ਲਵ ਵੀ।
ਹਾਂ, ਅੱਜ ਆਪਦੇ ਆਪ ਨੂੰ ਗਿਫਟ ਕੀਤੀਆਂ ਕੁਝ ਚੀਜ਼ਾਂ ਜ਼ਿੰਦਗੀ।
ਹਾਂ,
ਕੱਲ ਵਾਲਾ।
ਹਾਂਜੀ,
ਬਸ ਇਹੀ ਜ਼ਿੰਦਗੀ ਆਕਣੀ Guggu।
ਖਾਲੜਾ ਜੀ ਖਾਲੜਾ।
ਪੜਾ ਕੱਲੀ ਕੱਲੀ ਹੁਣ।
ਤੂੰ ਕਿਹਾ ਮੈਂ ਮੰਨ ਲਿਆ, ਦਿਲ ਤੋਂ ਲੈ ਕੇ ਆਏ।
ਰਾਈਟਰ ਕਿਹੜਾ? ਅਜਮੇਰ ਸਿੰਘ ਹੀ ਹੈ ਨਾ ਇਹਦਾ?
ਹਾਂਜੀ ਹਾਂਜੀ, ਮਿਲਾਂਗੇ ਜ਼ਰੂਰ।
ਮਿਲਾਂਗੇ ਜ਼ਰੂਰ।
ਬੰਦਾ ਮਰ ਵੀ ਸਕਦਾ ਏ, ਉਹਦਾ ਰੁੱਸਣਾ ਮੌਤ ਬਰਾਬਰ, ਸਾਬਤ ਕਰ ਜੇ ਮੇਰਾ ਏ। ਬਰਕਤ ਅਕੀਦਾ ਆ ਆ ਬਹੁਤ ਦੋਵੇਂ ਬਹੁਤ ਘੈਂਟ ਆ ਗਈਆਂ।
ਬਰਕਤ। ਆਹ ਬਾਹਲੀ ਸੋਹਣੀਆਂ ਕਿਤਾਬਾਂ ਬਣੀਆਂ ਆ ਦੋਵੇਂ।
ਆ ਵੇਲਾ ਲੇਡੀ ਮੋਡ।
ਕੀ ਆ? ਉਹ ਲੇਂਡੀ ਨਹੀਂ ਆ, ਲੇਡੀ ਆ।
Sorry my mistake, very ਸੋਹਣਾ ਤੂੰ ਮਿਸਟੇਕ।
ਨਾਈਸ।
ਇੰਨਾ ਸਟਾਕ ਲੈ ਲਿਆ ਅੱਜ, ਠੀਕ ਹੈ ਨਾ? ਆ ਚੱਕ ਦਿਓ ਦਿਓ, ਇਹ ਸਾਰੀਆਂ ਪੜੋ। ਹਾਂਜੀ ਹਾਂ, ਉਹ ਵੀ ਦਿਓ। ਆ ਨਿੱਕੇ ਹੁੰਦੇ ਕੌਣ ਕੌਣ ਪੀਂਦਾ ਰਿਹਾ? ਇਹ ਤਾਂ ਚਲੋ ਵੱਡੀ ਨਿੱਕੀ ਪੈਕਿੰਗ ਆ, ਵੱਡੀ ਪੈਕਿੰਗ।
ਕੀ ਚੀਜ਼ ਦਾ?
ਫੈਂਟਾ ਪੀਣਾ ਬਈ, ਫੈਂਟਾ ਤੇ ਕਾ ਕੋਕ ਤੇ ਉਹਦੇ ਦੀ ਜਾਨ ਚ ਵੜੇ ਪਏ ਆ ਸਾਰੇ।
ਸਵੇਰੇ ਕਢਾਈ ਉਹ ਦੁਕਾਨ ਭਰਨ ਲੱਗੇ ਮੁੰਡੇ ਮੁੰਡੇ ਚੱਲੇ ਬਸ ਹੁਣੇ।
ਫੈਂਟਾ ਤੇ ਇਹ ਕੋਈ ਨਹੀਂ ਪੀਂਦਾ ਅੱਜ ਕੱਲ੍ਹ।
ਜਾਂ ਤਾਂ ਫਿਰ ਪੰਜਾਂ ਮਿੰਟਾਂ ਦੁਕਾਨ ਪੰਜਾਂ ਮਿੰਟਾਂ ਦੁਕਾਨ ਤੇ ਪਹੁੰਚ ਜਾ।
ਆਏ ਓਏ ਆਏ ਓਏ ਆਏ ਓਏ, ਇਕੱਠੀਆਂ ਹੀ ਖਾ ਲਈਆਂ।
ਪੰਜਾਂ ਮਿੰਟਾਂ ਦੁਕਾਨ ਤੇ ਪਹੁੰਚ ਜਾ, ਮੁੰਡੇ ਦੁਕਾਨ ਭਰਨ ਲੱਗੇ, ਮੈਂ ਬਾਜ਼ਾਰ ਤੇ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।